ਸੁਜਾਨਪੁਰ ਵਿੱਚ ਚੋਣਾਂ ਦੇ ਚਲਦੇ ਹੋਏ ਹੋਇਆ ਵੱਡਾ ਫੇਰ ਬਦਲ, ਭਾਜਪਾ ਛੱਡ ਕਾਂਗਰਸ ਵਿੱਚ ਸ਼ਾਮਲ ਹੋਏ ਸਮੀਰ ਸਿੰਘ ਠਾਕੁਰ, ਭਾਜਪਾ ਨੂੰ ਲੱਗਿਆ ਵੱਡਾ ਝਟਕਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਮੀਰ ਠਾਕੁਰ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਮੈਂ ਬੀਜੇਪੀ ਦੇ ਨਾਲ ਕੰਮ ਕਰ ਰਿਹਾ ਸੀ, ਪਰ ਬੀਜੇਪੀ ਨੇ ਮੇਰੀ ਕਦਰ ਹੀ ਨਹੀਂ ਜਾਣੀ, ਜਿਸ ਦੇ ਚਲਦੇ ਪਿਛਲੇ ਵਾਰੀ ਜਦੋਂ ਮੈਂ ਚੁਣਾਵ ਲੜਨੇ ਸੀ ਤਾਂ ਬੀਜੇਪੀ ਨੇ ਮੇਰੀ ਫਾਈਲ ਕਟਾ ਦਿੱਤੀ ਸੀ, ਜਿਸ ਦੇ ਚਲਦੇ ਮੈਨੂੰ ਬੜਾ ਹੀ ਗੁੱਸਾ ਆਇਆ ਸੀ, ਪਰ ਵਾਰ-ਵਾਰ ਬੀਜੇਪੀ ਇਸ ਤਰ੍ਹਾਂ ਕਰੇਗੀ ਤਾਂ ਕਿਵੇਂ ਚੱਲੇਗਾ। ਉਹਨਾਂ ਨੇ ਦੱਸਿਆ ਕਿ ਭਾਜਪਾ ਹਮੇਸ਼ਾ ਹੀ ਆਪਣੇ ਵਰਕਰਾਂ ਨਾਲ ਧੱਕਾ ਕਰਦੀ ਹੈ। ਇਸ ਵਾਰ ਮੈਨੂੰ ਕਾਂਗਰਸ 'ਚ ਸ਼ਾਮਿਲ ਹੋਣ ਤੇ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਕਾਂਗਰਸ ਹਮੇਸ਼ਾ ਹੀ ਆਪਣੇ ਵਰਕਰ ਦਾ ਕਦੇ ਵੀ ਹੱਥ ਨਹੀਂ ਛੱਡਦੀ ਹੈ ਅਤੇ ਆਪਣੇ ਇਸ ਦੌਰ ਦੌਰਾਨ ਵੀ ਮੈਂ ਕਾਂਗਰਸ ਤੋਂ ਜਿੱਤ ਪ੍ਰਾਪਤ ਕਰਕੇ ਕਾਂਗਰਸ ਦੀ ਝੋਲੀ ਵਿੱਚ ਟਿਕਟ ਪਾਵਾਂਗਾ। ਉਹਨਾਂ ਇਹ ਵੀ ਕਿਹਾ ਕਿ ਇੱਥੋਂ ਬੀਜੇਪੀ ਨੂੰ 10 ਵੋਟਾਂ ਤੋਂ ਵੱਧ ਵੋਟ ਨਹੀਂ ਪੈ ਸਕਦੀ, ਕਿਉਂਕਿ ਪਿਆਰ ਨਾਲ ਲੋਕ ਵੋਟ ਪਾਉਂਦੇ ਹਨ। ਸਮੀਰ ਠਾਕੁਰ ਨੇ ਆਏ ਹੋਏ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਕਿ ਲੋਕਾਂ ਨੇ ਵੱਧ ਚੜ੍ਹ ਕੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਭਾਜਪਾ ਹੈ ਜੋ ਕਿ ਹਮੇਸ਼ਾ ਹੀ ਤਾਨਾਸ਼ਾਹੀ ਦੀ ਸਰਕਾਰ ਹੈ, ਕਿਸੇ ਪ੍ਰਕਾਰ ਦੀ ਵੀ ਗਰੀਬ ਬੰਦੇ ਦੀ ਬਾਂਹ ਨਹੀਂ ਫੜਦੀ ਹੈ। ਹੁਣ ਆਪਾਂ 2027 ਇਲੈਕਸ਼ਨ ਵੀ ਜਿੱਤਾਂਗੇ ਅਤੇ ਨਗਰ ਕੌਂਸਲ ਦੀ ਕਮੇਟੀ ਬਣਾ ਕੇ ਰਾਹੁਲ ਗਾਂਧੀ ਦੀ ਝੋਲੀ ਵਿੱਚ ਪਾਵਾਂਗੇ।
ਵਰਕਿੰਗ ਦਾ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਐਮਐਲਏ ਨਰੇਸ਼ ਪੁਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਮੀਰ ਠਾਕੁਰ ਜਿੰਦਾਬਾਦ! ਸਮੀਰ ਠਾਕੁਰ ਜਿੰਦਾਬਾਦ!
ਠਾਕੁਰ ਜੀ ਕਾਂਗਰਸ ਪਾਰਟੀ ਵਿੱਚ ਆਏ ਨੇ, ਕਾਫੀ ਰੁਤਬਾ ਹੈਗਾ ਨੌਜਵਾਨਾਂ ਦੇ ਵਿੱਚ ਉਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਸਮੀਰ ਠਾਕੁਰ ਜੀ ਨੇ ਸਾਡੀ ਪਾਰਟੀ ਨੂੰ ਚੁਣਿਆ ਔਰ ਜੁਆਇਨ ਕੀਤਾ ਔਰ ਮੇਰੀ ਅਧਿਅਕਸ਼ਤਾ ਦੇ ਵਿੱਚ ਇੱਕ ਉਹਨਾਂ ਨੇ ਜਿਹੜਾ ਪ੍ਰੋਗਰਾਮ ਕਰਾਇਆ, ਉਹ ਕਾਬਿਲੇ ਤਾਰੀਫ ਸੀ, ਜਿਹਦੇ ਵਿੱਚ ਬੜੀ ਵੱਡੀ ਸੰਖਿਆ ਦੇ ਵਿੱਚ ਲੋਕੀ ਉਸ ਏਰੀਏ ਦੇ ਇਕੱਠੇ ਹੋਏ ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਇੱਕ ਬੜਾ ਅੱਛਾ ਹੁੰਗਾਰਾ ਮਿਲੇਗਾ ਕਾਂਗਰਸ ਪਾਰਟੀ ਨੂੰ ਔਰ ਮੇਰੇ ਵੀ ਹੱਥ ਮਜ਼ਬੂਤ ਹੋਣਗੇ, ਪਾਰਟੀ ਵੀ ਮਜ਼ਬੂਤ ਹੋਏਗੀ ਔਰ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਇੱਕ ਨਵੀਂ ਵੇਵ ਚੱਲੇਗੀ। ਔਰ ਮੈਨੂੰ ਉਮੀਦ ਹੈ ਕਿ ਸਮੀਰ ਠਾਕੁਰ ਇੱਕ ਮਿਹਨਤੀ ਇਨਸਾਨ ਹੈ, ਉਹਨਾਂ ਦੀ ਮਿਹਨਤ ਦਾ ਸਦਕਾ ਅਸੀਂ ਕਮੇਟੀ ਦੇ ਕਾਂਗਰਸ ਦਾ ਵਰਚਸਵ ਲਹਿਰਾਵਾਂਗੇ।
ਐਜ਼ ਏ ਐਮਐਲਏ ਤੁਸੀਂ ਸੁਜਾਨਪੁਰ ਦੇ ਵਿੱਚ ਰਹਿੰਦੇ ਹੋ, ਕੀ ਲੱਗਦਾ ਕੌਂਸਲ ਵੱਲੋਂ ਕੀ ਕੁਝ ਕੰਮ ਜਿਹੜੇ ਸ਼ਹਿਰ ਦੇ ਵਿੱਚ ਕੀਤੇ ਗਏ ਨੇ?
ਦੇਖੋ, ਕਈ ਉਹਦੇ ਵਿੱਚ ਐਸੀ ਚੀਜ਼ਾਂ ਹੈ ਜਿਹੜੀਆਂ ਮੈਂ ਨਹੀਂ ਬੋਲਣਾ ਚਾਹੁੰਦਾ, ਉਹ ਸਮਾਂ ਦੱਸੇਗਾ, ਕਿਉਂਕਿ ਜਨਤਾ ਸਭ ਤੋਂ ਵੱਡੀ ਨਿਰਣਾਇਕ ਹੈ। ਜੇ ਦੇਖਣਗੇ ਕਿ ਉਹਦੇ ਵਿੱਚ ਕੋਈ ਕਨਸਪੀਰੇਸੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਗੜਬੜ ਹੋਈ ਹੈ, ਤੇ ਲੋਕੀ ਡਿਸਾਈਡ ਕਰਨਗੇ, ਆਉਣ ਵਾਲਾ ਸਮਾਂ ਦੱਸੇਗਾ।
ਕਾਂਗਰਸ ਕਿਹਨਾਂ ਮੁੱਦਿਆਂ ਨੂੰ ਲੈ ਕੇ ਚੁਣਾਵ ਲੜਨ ਜਾ ਰਹੀ ਹੈ ਸੁਜਾਨਪੁਰ ਦੇ ਵਿੱਚ?
ਦੇਖੋ ਜੀ, ਮੇਨ ਪ੍ਰਾਇਓਰਟੀ ਤੇ ਸੁਜਾਨਪੁਰ ਦੀ ਗੰਦਗੀ ਔਰ ਸੁਜਾਨਪੁਰ ਦੀ ਜਿਹੜੀ ਤਰੱਕੀ ਨਹੀਂ ਹੋ ਪਾਈ, ਉਹਦਾ ਮੁੱਦਾ ਲੈ ਕੇ ਚੱਲਾਂਗੇ ਕਿ ਸੁਜਾਨਪੁਰ ਜਿਹੜਾ ਇੱਕ ਵਧੀਆ ਸ਼ਹਿਰ ਬਣੇ ਔਰ ਲੋਕੀ ਆ ਕੇ ਉਹਦੀ ਮਿਸਾਲ ਪੇਸ਼ ਕਰਨ ਕਿ ਸੁਜਾਨਪੁਰ ਬੈਟਰ ਹੈ ਕੰਪੈਰੀਟਿਵਲੀ ਬਾਕੀ ਸ਼ਹਿਰਾਂ ਤੋਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਬਸ ਸਾਡਾ ਸਾਥ ਦਿਓ ਤਾਂ ਜੋ ਕਾਂਗਰਸ ਪਾਰਟੀ ਕਮੇਟੀ ਤੇ ਕਬਜ਼ਾ ਕਰਕੇ ਔਰ ਸੁਜਾਨਪੁਰ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ।
ਤੁਸੀਂ ਅੱਜ ਕਾਂਗਰਸ ਜੁਆਇਨ ਕੀਤੀ ਹੈਗੀ ਹੈ, ਕੀ ਕੁਝ ਮੁੱਦੇ ਹੈਗੇ ਨੇ, ਕੀ ਕਾਰਨ ਰਿਹਾ ਤੁਸੀਂ ਕਾਂਗਰਸ ਵਿੱਚ?
ਮੈਂ ਜੀ, ਮੈਂ ਇੱਦਾਂ ਦਾ ਇਨਸਾਨ ਹਾਂ, ਸ਼ਾਇਦ ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਮੈਂ ਆਪ ਨਾਲ ਚੱਲਿਆ ਸੀ, ਕਿਉਂਕਿ ਮੈਂ ਇੱਕ ਸਮਾਜ ਸੇਵੀ ਬੰਦਾ, ਮੇਰਾ ਕੋਈ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ। ਇਸ ਤੋਂ ਪਹਿਲਾਂ ਮੈਂ ਵੱਡੀ ਐਮਸੀ ਨਾਲ ਚਲਾਈ ਕਾਂਗਰਸ ਤੇ ਮੇਰੇ ਭਰਾ ਬੰਟੀ ਨਾਲ। ਸੋ ਮੈਂ ਵੀ ਅੱਕ ਗਿਆ ਹੁਣ ਇੱਧਰ ਉੱਧਰ ਜਾ ਕੇ, ਤੇ ਮੈਂ ਸੋਚਦਾ ਇਸ ਵਾਰੀ ਆਜ਼ਾਦ ਇਲੈਕਸ਼ਨ ਲੜਾਂ ਐਮਸੀ ਦਾ। ਫਿਰ ਮੇਰੇ ਦਿਮਾਗ 'ਚ ਆਇਆ ਕਿ ਜਿੱਦਾਂ ਪਿਛਲੀ ਵਾਰ ਐਮਐਲਏ ਸਾਹਿਬ ਨੇ ਮੇਰੀ ਫਾਈਲ ਕਟਵਾਤੀ ਸੀ ਰੂਪਲਾਲ ਦੇ ਅਗੇਂਸਟ, ਫਿਰ ਮੈਂ ਸੋਚਿਆ ਨਹੀਂ, ਕਿਸੇ ਪਾਰਟੀ ਨਾਲ ਲੜਿਆ ਜਾਏ ਤੇ ਜ਼ਿਆਦਾ ਬੈਟਰ ਮੈਨੂੰ ਕਾਂਗਰਸ ਪਾਰਟੀ ਲੱਗੀ। ਮੈਂ ਚਲੋ ਇਹਦੇ ਨਾਲ ਹੀ ਜਾਣਾ ਚਾਹੀਦਾ।
ਕਾਫੀ ਵਿਰਸਾ ਦੇਖਣ ਨੂੰ ਮਿਲਿਆ, ਤੁਸੀਂ ਪਿੱਛੇ ਹੀ ਦੇਖਦੇ ਹੋ।
ਨਹੀਂ, ਇਹ ਜਨਤਾ ਜਿਹੜੀ ਮੇਰੇ ਨਾਲ ਪਿਆਰ ਕਰਦੀ, ਸ਼ਾਇਦ ਤੁਸੀਂ ਅੱਜ ਰਸ਼ ਦੇਖ ਹੀ ਲਿਆ, ਜਿਹੜੇ ਲੋਕੀ ਮੇਰੇ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਵਾਰਡ ਨੰਬਰ 15 ਨੂੰ ਨਾ ਫਰਕ ਪੈਂਦਾ, ਕਿਸੇ ਨੂੰ ਵੀ ਨਹੀਂ ਫਰਕ ਪੈਂਦਾ। ਜਿਹੜੇ ਬਾਹਰ ਵੀ ਮੇਰੇ ਸੱਜਣ ਆ, ਸਰੋਤੇ ਆ ਮੇਰੇ, ਅੱਜ ਤੁਸੀਂ ਦੇਖਿਆ ਹੋਣਾ ਕਿ 1000 ਤੋਂ ਵੱਧ ਸੰਖਿਆ 'ਚ ਰਸ਼ ਸੀ ਤੇ ਉਹ ਸਿਰਫ ਇਹ ਜਾਣਦੇ ਆ ਕਿ ਸਮੀਰ ਜਿਹਦੇ ਨਾਲ ਚੱਲਣ ਡਿਆ ਤੇ ਸਹੀ ਚੱਲਣ ਡਿਆ। ਉਹਨਾਂ ਨੂੰ ਇਹ ਜਿਹਾ ਕੋਈ ਲੈਣ ਦੇਣ ਨਹੀਂ ਕਿ ਸਮੀਰ ਕਾਂਗਰਸ ਜਾ ਰਿਹਾ ਜਾਂ ਆਪ ਜਾ ਰਿਹਾ। ਪਹਿਲੇ ਮੈਂ ਸ਼ਾਇਦ ਤੁਹਾਨੂੰ ਯਾਦ ਹੈ ਲੱਕੀ ਜੀ, ਨਿਤਿਨ ਜੀ, ਮੈਂ ਬੰਟੀ ਐਮਸੀ ਨੂੰ ਜਿਤਾਇਆ ਸੀ। ਉਹਦੇ ਬਾਅਦ ਦਿਨੇਸ਼ ਸਿੰਘ ਬੱਬੂ ਦਾ ਮੇਰਾ ਇਲੈਕਸ਼ਨ ਆ ਗਿਆ ਤੇ ਪੂਰੇ ਹਲਕੇ 'ਚ ਸਭ ਤੋਂ ਵੋਟਾਂ ਦਾ ਮੇਰਾ ਬੂਥ ਜਿੱਤਿਆ ਜੀ ਔਰ ਇੱਕ ਬੂਥ ਧਾਰ ਵਾਲੇ ਪਾਸੇ ਜਿੱਤਿਆ ਜੀ। ਫਿਰ ਉਹ ਬਾਅਦ ਸਾਹਿਬ ਸਿੰਘ ਸਾਬੇ ਨਾਲ ਮੇਰੀ ਵਾਈਫ ਦੀ, ਉਹਦੀ ਵਾਈਫ ਫਰੈਂਡ ਹੈ ਤੇ ਭਰਾ ਮੈਨੂੰ ਕਹਿੰਦਾ, ਯਾਰ ਮੈਂ ਆਪ ਵੱਲੋਂ ਲੜਨਾ, ਮੇਰੇ ਨਾਲ ਚਲੋ। ਮੈਂ ਉਹਦੇ ਨਾਲ ਚੱਲ ਪਿਆ, ਤਾਂ ਵੀ ਮੇਰੇ ਜਿੰਨੇ ਭਰਾ, ਜਿੰਨੇ ਲਾਗੇ ਛਾਗੇ ਪਿੰਡਾਂ ਦੇ ਜੋ ਵੀ ਆ, ਉਹਨਾਂ ਤਾਂ ਵੀ ਸਾਥ ਦਿੱਤਾ। ਹੁਣ ਤਾਂ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਆਪਣੇ ਦਾ ਵੋਟ ਮੰਗਣੇ ਆ। ਮੈਂ ਹਾਲੇ ਤੱਕ ਤਾਂ ਮੈਂ ਲੋਕਾਂ ਤੋਂ ਹੀ ਮੰਗੇ ਆ। ਆਪਣੇ 17 18 ਸਾਲ ਤੇ ਦਿਨੇਸ਼ ਸਿੰਘ ਬੱਬੂ ਜੀ ਨੂੰ ਦੇ ਦਿੱਤੇ।
ਦਿਨੇਸ਼ ਸਿੰਘ ਬੱਬੂ ਨਾਲ ਕੀ ਮਨਮੁਟਾਵ ਚੱਲ ਰਹੀ ਸੀ?
ਨਹੀਂ, ਕੋਈ ਨਹੀਂ, ਕੋਈ ਨਹੀਂ ਜੀ। ਦਿਨੇਸ਼ ਸਿੰਘ ਬੱਬੂ ਨੂੰ ਤਾਂ ਕੋਈ ਟੀਮ ਬੜੀ ਤਗੜੀ ਹੈ ਨਾ, ਉਹਨਾਂ ਕੋਲ ਇਹ ਜਿਹੇ ਮੇਰੇ ਵਰਗੇ ਨਾ ਛੋਟੇ ਬੰਦੇ ਦੀ ਲੋੜ ਨਹੀਂ ਆ ਉਹਨਾਂ ਨੂੰ। ਉਹਨਾਂ ਕੋਲ ਬਹੁਤ ਜ਼ਿਆਦਾ ਵੱਡੀ ਟੀਮ ਹੈ, ਬੜੇ ਬੜੇ ਗਾਡਰ ਬੰਦੇ ਆ ਉਹਦੇ ਕੋਲ ਤੇ ਉਹਨਾਂ ਨੂੰ ਫਰਕ ਨਹੀਂ ਪੈਂਦਾ ਮੇਰੇ ਆਉਣ ਜਾਣ ਨਹੀਂ ਜਾਣ।
ਕੁਛ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ, ਕੀ ਕੁਛ?
ਮੁੱਦੇ ਇਹੀ ਹੈ ਜੀ, ਦੇਖੋ ਅੱਗੇ ਵੀ ਹਾਜ਼ਰ ਹੈ ਲੱਕੀ ਜੀ, ਤੁਹਾਨੂੰ ਪਤਾ ਹੀ ਹੈ ਨਿਤਿਨ ਜੀ, ਆਪਣੀ ਜੇਬ ਚੋਂ ਖਰਚਣੇ ਪੈਣ ਖਰਚੀ ਦੇ ਆ, ਜਿੱਥੇ ਜਿੰਨਾ ਕਰਨਾ ਪਏ ਕਰਨਾ ਪਈਦਾ। ਹਾਂ, ਇੰਨਾ ਮੈਂ ਵਾਅਦਾ ਕਰਦਾ ਕਿ ਵਾਰਡ ਨੰਬਰ 15 ਦੇ ਵਿੱਚ ਇੰਨਾ ਕੁ ਫਰਕ ਪਏਗਾ ਕਿ ਲੋਕੀ ਦੇਖਣਗੇ ਬਾਕੀ ਸਮੀਰ ਨੇ ਕੋਈ ਕੰਮ ਕਰਾਇਆ ਜਾਂ ਕੰਮ ਕੀਤੇ ਆ। ਔਰ ਕਾਂਗਰਸ ਪਾਰਟੀ ਵੀ ਇੱਕ ਵੱਡੀ ਪਾਰਟੀ ਹੈ, ਚਲੋ ਜੇ ਅੱਜ ਨਹੀਂ ਹੈ ਸੱਤਾ 'ਚ ਤੇ ਕਦੀ ਅੱਜ ਨਹੀਂ ਆਏਗੀ, ਕੱਲ ਆਏਗੀ, ਤਾਂ ਅਸੀਂ ਤੇ ਸੇਵਾ ਕਰ ਰਹੇ ਹਾਂ, ਸਾਨੂੰ ਪਾਰਟੀ ਨਾਲ ਵੀ ਇੰਨਾ ਕੋਈ ਫਰਕ ਨਹੀਂ ਪੈਂਦਾ। ਦੂਆ ਨਰੇਸ਼ ਪੁਰੀ ਜੀ ਨਾਲ ਮੇਰਾ ਅੱਛਾ ਪਿਆਰ ਹੈ, ਐਮਐਲਏ ਸਾਹਿਬ ਨਾਲ ਕਾਫੀ ਵਾਰ ਬੰਦੇ ਨਾਲ ਜਾਣ ਦੀ ਸੋਚਣਾ, ਫਿਰ ਅੱਗੇ ਪਿੱਛਾ ਹੋ ਜਾਂਦਾ ਸੀ, ਪਰ ਇਸ ਵਾਰੀ ਮਨ ਹੀ ਬਣਾ ਲਿਆ ਜੀ ਹੁਣ ਪੱਕਾ ਹੀ।
ਵੀ ਜੀ ਸੋਸ਼ਲ ਵਰਕਰ ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਕੀ ਕੁਝ ਲੋਕਾਂ ਦੇ ਕੰਮ ਰਹਿੰਦੇ ਨੇ ਹੋਣ ਵਾਲੇ ਸ਼ਹਿਰ ਦੇ ਵਿੱਚ?
ਕੰਮ ਸ਼ਹਿਰ 'ਚ ਤੁਸੀਂ ਵੀ ਜਾਣਦੇ ਹੋ ਕੰਮ ਕੀ ਹੋਇਆ ਕੀ ਨਹੀਂ ਹੋਏ, ਕੰਮ ਹੀ ਕੰਮ ਹੈ, ਰੋਲਾ ਹੀ ਰੋਲਾ ਕੰਮ ਦਾ, ਬਹੁਤ ਜ਼ਿਆਦਾ ਕੰਮ ਨੇ ਤੇ ਕੰਮ ਚਲੋ ਹੋਣ ਵੀ ਡੇ ਆ ਪਰ ਲੋਕੀ ਸੰਤੁਸ਼ਟ ਨਹੀਂ ਹੈ।
ਸਮੀਰ ਜੀ, ਦੇਖਣ ਨੂੰ ਮਿਲਿਆ ਤੁਹਾਡੀ ਵਾਰਡ ਵਿੱਚ ਕਾਫੀ ਜ਼ਿਆਦਾ
ਸਮੱਸਿਆ ਜਿਹੜਾ 4 ਨੰਬਰ ਅੱਡਾ ਜੀ, ਬਹੁਤ ਜ਼ਿਆਦਾ ਭਾਰੀ ਘਰਾਂ ਦਾ, ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸਾਡੇ ਬੰਟੀ ਐਮਸੀ ਨੇ ਉੱਥੇ ਪੂਰਾ ਟਾਈਮ ਦਿੱਤਾ ਜੀ, ਪੂਰਾ ਰਾਤ ਦਿਨ। ਮੈਂ ਵੀ ਦੂਏ ਦਿਨ ਗਿਆ ਤੇ ਕਾਫੀ ਯਾਨੀ ਕਿ ਲੋਕਾਂ ਦੇ ਬੁਰੇ ਹਾਲ ਹੀ, ਲੇਕਿਨ ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਬਾਵਜੂਦ ਵੀ ਜਨਤਾ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ।